ਮੇਰੇ ਪਾਪਾ ਦੀ 1965 ਚ ਲੜਾਈ ਸ਼ਹੀਦ ਹੋ ਗਏ ਸੀਗੇ ਫਾਜ਼ਿਲਕਾ ਸਾਈਡ 'ਤੇ। ਮਾਤਾ ਨੇ ਮੈਨੂੰ ਪਾਲਿਆ ਪਲੋਸਿਆ, ਬਹੁਤ ਦੁੱਖਾਂ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘਾਈ ਹੈ। ਇਹ ਗਏ ਹੀ ਸੀ ਅਜੇ ਜੀ, ਜਦੋਂ 19 ਕੁ ਸਾਲਾਂ ਦੇ ਸੀਗੇ ਜਦੋਂ ਇਹ ਸ਼ਹੀਦ ਹੋ ਗਏ ਸੀ। ਬਸ ਰੁਲ ਖੁਲ ਕੇ ਪੜ੍ਹੇ ਪੁੜ੍ਹੇ, ਨਾਨਕੀ ਪੜ੍ਹ ਗਏ, ਮਾਸੀਆਂ ਕੋਲੇ ਪੜ੍ਹ ਲਿਆ, ਬਸ ਥੋੜ੍ਹਾ ਟਾਈਮ ਘਰੇ ਪੜ੍ਹ ਲਏ। ਫਿਰ ਹੌਲੀ ਹੌਲੀ ਉਹ ਕਹਿੰਦੇ ਵੀ ਤੁਸੀਂ ਪੁਲਿਸ 'ਚ ਭਰਤੀ ਹੋ, ਉਹ 'ਚ ਕੱਦ ਕੁੱਦ ਨਹੀਂ ਆਉਂਦਾ ਸੀਗਾ। ਅਤੇ ਫਿਰ ਕਹਿੰਦੇ ਫੌਜ 'ਚ, ਮੈਂ ਕਿਹਾ ਫੌਜ 'ਚ, ਸਾਡੀ ਮੰਮਾ ਕਹਿੰਦੀ ਨਹੀਂ ਜਾਣਾ, ਅਸੀਂ ਨਹੀਂ ਫੌਜ 'ਚ ਜਾਣਾ। ਇੱਕ ਜ਼ਮੀਨ ਮਿਲਣੀ ਸੀ, ਜਿਹਨੇ ਜ਼ਮੀਨ ਦਿੱਤੀਆਂ ਸੀਗੀਆਂ ਸਰਕਾਰਾਂ ਨੇ, ਜ਼ਮੀਨਾਂ ਦਿੱਤੀਆਂ ਸਾਨੂੰ, ਉਹਦੇ 35 36 ਸਾਲ ਸਾਡੀ ਮਾਤਾ ਕੇਸ ਹੀ ਲੜਦੀ ਰਹੀ ਜੀ।
ਪਿੰਡ ਦੇ ਸਕੂਲ ਦਾ ਨਾਮ ਬਦਲਿਆ ਜਾ ਰਿਹਾ ਤੇ ਸਕੂਲ ਦਾ ਨਾਮ ਜਿਹੜਾ ਹੈ ਮੇਜਰ ਸਿੰਘ ਧਾਲੀਵਾਲ ਜੀ ਦੇ ਨਾਂ ਤੇ ਸ਼ੁਰੂ ਹੋਣ ਜਾ ਰਿਹਾ। 1965 ਦੀ ਜੰਗ ਹੋਈ ਅਤੇ ਭਾਰਤ ਨੇ ਵੱਡੀ ਜਿੱਤ ਪ੍ਰਾਪਤ ਕੀਤੀ। ਉਸ ਜਿੱਤ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਨੇ ਸਰਦਾਰ ਮੇਜਰ ਸਿੰਘ ਧਾਲੀਵਾਲ। ਮੇਜਰ ਸਿੰਘ ਧਾਲੀਵਾਲ ਨੇ ਲੜਾਈ ਲੜੀ ਅਤੇ ਇਸ ਜੰਗ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਨੇ ਜਿੱਥੇ ਵੱਡੀ ਜਿੱਤ ਪ੍ਰਾਪਤ ਕੀਤੀ, ਉੱਥੇ ਹੀ ਮੇਜਰ ਸਿੰਘ ਨੇ ਇਸ ਲੜਾਈ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਜੇਕਰ ਗੱਲ ਕੀਤੀ ਜਾਵੇ ਉਹਨਾਂ ਦੀ ਇਸ ਵਕਤ ਗੱਲ ਕਰਨ ਦੀ ਕਿਉਂ ਲੋੜ ਪਈ ਹੈ, ਤਾਂ ਲੋੜ ਇਸ ਲਈ ਪਈ ਹੈ ਕਿ ਇਹਨਾਂ ਨੂੰ ਮਾਣ ਸਨਮਾਨ ਦਿਵਾਉਣ ਦੇ ਲਈ ਇਹਨਾਂ ਦੇ ਜਿਹੜੇ ਬੇਟੇ ਨੇ ਉਹਨਾਂ ਨੇ ਕਾਫੀ ਲੰਬਾ ਸੰਘਰਸ਼ ਕੀਤਾ ਅਤੇ ਅੱਜ ਉਹ ਦਿਨ ਆਇਆ ਜਦੋਂ ਇਹਨਾਂ ਦੇ ਪਿਤਾ ਨੂੰ ਬਣਦਾ ਮਾਨ ਸਨਮਾਨ ਮਿਲਿਆ। ਕਿਉਂਕਿ ਪਿੰਡ ਦੇ ਸਕੂਲ ਦਾ ਨਾਮ ਬਦਲਿਆ ਜਾ ਰਿਹਾ ਤੇ ਸਕੂਲ ਦਾ ਨਾਮ ਜਿਹੜਾ ਹੈ ਮੇਜਰ ਸਿੰਘ ਧਾਲੀਵਾਲ ਜੀ ਦੇ ਨਾਂ ਤੇ ਸ਼ੁਰੂ ਹੋਣ ਜਾ ਰਿਹਾ। ਤਾਂ ਸਾਡੇ ਨਾਲ ਉਹਨਾਂ ਦੇ ਬੇਟੇ ਹੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਆਪਾਂ। ਬਾਈ ਜੀ, ਸਭ ਤੋਂ ਪਹਿਲੇ ਤਾਂ ਤੁਹਾਡਾ DainikSavera ਤੇ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਰੁਪਿੰਦਰ ਜੀ, ਸਭ ਤੋਂ ਪਹਿਲੇ ਜਾਣਨਾ ਚਾਹਾਂਗੇ ਤੁਹਾਡੇ ਪਿਤਾ ਬਾਰੇ, ਸਭ ਤੋਂ ਪਹਿਲੇ ਜਾਣਨਾ ਚਾਹਾਂਗੇ ਤੁਸੀਂ ਉਦੋਂ ਕਿੱਡੇ ਕੁ ਸੀਗੇ ਜਦੋਂ ਇਹਨਾਂ ਦੀ ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਦਾ ਤੁਹਾਡੇ ਮਾਤਾ ਜੀ ਦਾ ਸਫ਼ਰ ਕਿਵੇਂ ਰਹਿੰਦਾ ਹੈ, ਸਾਰੀ ਗੱਲਬਾਤ ਜਾਣਨਾ ਚਾਹਾਂਗੇ।
ਮੇਰੇ ਪਾਪਾ ਦੀ 1965 ਚ ਲੜਾਈ ਸ਼ਹੀਦ ਹੋ ਗਏ ਸੀਗੇ ਫਾਜ਼ਿਲਕਾ ਸਾਈਡ 'ਤੇ, ਅਤੇ ਇਹਨਾਂ ਨੇ ਮੁੜ ਉਹ ਤੋਂ ਬਾਅਦ ਮਾਤਾ ਨੇ ਮੈਨੂੰ ਪਾਲਿਆ ਪਲੋਸਿਆ, ਬਹੁਤ ਦੁੱਖਾਂ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘਾਈ ਹੈ। ਅਤੇ ਹੋਰ ਜੀ ਕਿ ਇਕੱਲਾ ਹੀ ਸੀ ਬੇਟਾ, ਮੈਂ ਇਕੱਲਾ ਹੀ ਹਾਂ ਜੀ ਆਪਣੇ ਪਾਪਾ ਦਾ ਪੁੱਤ, ਪਰ ਮੈਂ ਵੀ ਸਰਕਾਰੀ ਟੀਚਰ ਰਿਟਾਇਰ ਹੋਇਆ ਅਤੇ ਮਿਹਨਤ ਕੀਤੀ ਜਿੱਥੇ ਹੁਣ ਪਹੁੰਚੇ ਹੈਗੇ, ਪਰਮਾਤਮਾ ਦੀ ਕਿਰਪਾ ਹੈ।
ਕੁਛ ਤੁਸੀਂ ਕਦੋਂ ਕਿੱਡੇ ਕੁ ਸੀਗੇ ਉਦੋਂ ਜਦੋਂ ਇਹ ਪੂਰੀ ਗੱਲਬਾਤ ਹੁੰਦੀ ਹੈ, ਸ਼ਹਾਦਤ ਹੁੰਦੀ ਉਹਨਾਂ ਦੀ?
ਉਦੋਂ ਮੈਂ ਸੀਗਾ ਜੀ ਆਪਣੇ ਡੇਢ ਕੁ ਸਾਲ ਦੀ, ਪਤਾ ਨਹੀਂ ਮੈਨੂੰ ਵੀ ਇਹਨਾਂ ਬਾਰੇ ਕੁਛ ਬਾਹਲਾ।
ਇਹਨਾਂ ਬਾਰੇ ਕੁਝ ਜ਼ਿਆਦਾ ਨਹੀਂ?
ਨਹੀਂ ਨਹੀਂ।
ਤੁਹਾਡੇ ਮਾਤਾ ਜੀ ਦੱਸਦੇ ਸੀ ਕੁਛ ਇਹਨਾਂ ਬਾਰੇ?
ਬਸ ਉਹ ਇਹ ਗਏ ਹੀ ਸੀ ਅਜੇ ਜੀ, ਜਦੋਂ 19 ਕੁ ਸਾਲਾਂ ਦੇ ਸੀਗੇ ਜਦੋਂ ਇਹ ਸ਼ਹੀਦ ਹੋ ਗਏ ਸੀ। ਬਸ ਜਾਣ ਸਾਰ ਹੀ ਸ਼ਹੀਦ ਹੋ ਗਏ ਸੀ, ਜਾਣ ਸਾਰ ਲੜਾਈ ਲੱਗ ਗਈ, ਜਾਣ ਸਾਰ ਹੀ ਸ਼ਹੀਦ ਹੋ ਗਏ। ਹਾਂ।
ਤੇ ਚੇਤਾ ਤਾਂ ਆਉਂਦਾ ਹੋਣਾ ਫਿਰ ਵੀ ਕਿਤੇ ਦੇਖੇ ਹੋਣਾ?
ਪਾਪਾ ਬਿਨਾਂ ਤਾਂ ਸਾਰੀ ਜ਼ਿੰਦਗੀ ਭੁੱਲਣਾ ਨਹੀਂ, ਆਪ ਹੀ ਭਲਾ ਪਿਓ ਬਣ ਗਏ। ਬੰਦਾ 30-35 ਸਾਲ ਪਿੱਛੇ ਹੋ ਜਾਂਦਾ ਜੀ ਜਦੋਂ ਇਨਸਾਨ ਦੁਨੀਆ ਤੋਂ ਚਲੇ ਜਾਵੇ ਨਾ, ਕੋਈ ਨਹੀਂ ਬਾਂਹ ਨਹੀਂ ਕੋਈ ਫੜਦਾ ਗਾ।
ਤੁਹਾਨੂੰ ਤਾਂ ਸ਼ੁਰੂ ਤੋਂ ਹੀ ਬੜੀ ਮੁਸ਼ਕਿਲ ਆਈਆਂ ਹੋਣੀਆਂ, ਹਰ ਟਾਈਮ ਟਾਈਮ ਤੇ ਲੋੜ ਪੈਂਦੀ ਹੋਣੀ ਪਿਤਾ ਦੀ।
ਬਹੁਤ ਜ਼ਿਆਦਾ ਜੀ, ਬਹੁਤ ਸੰਘਰਸ਼, ਬਹੁਤ ਜ਼ਿਆਦਾ ਨਾ। ਬਸ ਇੱਕ ਰੁਲ ਖੁਲ ਕੇ ਹੀ ਪੜ੍ਹੇ ਪੁੜ੍ਹੇ, ਨਾਨਕੀ ਪੜ੍ਹ ਗਏ, ਮਾਸੀਆਂ ਕੋਲੇ ਪੜ੍ਹ ਲਿਆ, ਬਸ ਥੋੜ੍ਹਾ ਜਿਹਾ ਟਾਈਮ ਘਰੇ ਪੜ੍ਹ ਲਏ। ਫਿਰ ਹੌਲੀ ਹੌਲੀ ਉਹ ਕਹਿੰਦੇ ਵੀ ਤੁਸੀਂ ਪੁਲਿਸ 'ਚ ਭਰਤੀ ਹੋ, ਉਹ 'ਚ ਕੱਦ ਕੁੱਦ ਨਹੀਂ ਆਉਂਦਾ ਸੀਗਾ। ਅਤੇ ਫਿਰ ਕਹਿੰਦੇ ਫੌਜ 'ਚ, ਮੈਂ ਕਿਹਾ ਫੌਜ 'ਚ, ਸਾਡੀ ਮੰਮਾ ਕਹਿੰਦੀ ਨਹੀਂ ਜਾਣਾ, ਅਸੀਂ ਨਹੀਂ ਫੌਜ 'ਚ ਜਾਣਾ। ਅਤੇ ਫਿਰ ਮੈਂ ਕਿਹਾ ਚਲੋ ਥੋੜ੍ਹਾ ਪੜ੍ਹ ਪੜ੍ਹ ਕੇ ਫਿਰ ਮੈਂ ਟੀਚਰ ਦਾ ਕੋਰਸ ਕਰਾਇਆ ਡਰਾਇੰਗ ਮਾਸਟਰੀ ਦਾ, ਮੈਂ ਡਰਾਇੰਗ ਮਾਸਟਰ ਲੱਗ ਗਿਆ ਸੀਗਾ 87 ਦੇ ਵਿੱਚ। ਫਿਰ ਆਪਦੀ 36 ਸਾਲ ਦੀ ਸਰਵਿਸ ਪੂਰੀ ਕਰਕੇ ਰਿਟਾਇਰ ਹੋ ਗਏ 22 'ਚ।
ਅੱਛਾ, ਜਿਹੜਾ ਹੁਣ ਇਹਨਾਂ ਨੂੰ ਤੁਹਾਨੂੰ ਪਤਾ ਲੱਗਿਆ ਹੋਣਾ ਸਕੂਲ ਦਾ ਨਾਂ ਇਹਨਾਂ ਦੇ ਨਾਂ ਤੇ ਰੱਖਿਆ ਜਾ ਰਿਹਾ, 65 ਵਿੱਚ ਸ਼ਹੀਦ ਹੁੰਦੇ ਆ ਤੇ ਅੱਜ ਬਹੁਤ ਸਾਲ ਹੋ ਗਏ ਉਸ ਗੱਲ ਨੂੰ, ਇੰਨਾ ਲੰਬਾ ਸਮਾਂ ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਨਹੀਂ ਨਹੀਂ, ਮੈਂ ਸੁਣਦਾ ਤਾਂ ਵੀ ਮੈਂ ਕਦੋਂ ਦਾ ਲੱਗਾ ਨਾ, ਮੈਂ ਬਹੁਤ ਚਿਰਾਂ ਦਾ ਹੀ ਲੱਗਾ ਸੀ ਇਹਨਾਂ ਨੂੰ ਵੀ ਨਾ ਸਾਡਾ ਪਹਿਲਾਂ ਵੀ ਉੱਥੇ ਪਹਿਲਾਂ ਪੁੱਛਦੇ ਹੁੰਦੇ ਸੀਗੇ ਵੀ ਤੁਸੀਂ ਆਪਦੇ ਪਾਪਾ ਦਾ ਨਾਂ ਦਾ ਕੀ ਕਰਨਾ ਹੈਗਾ। ਮੈਂ ਕਹਿੰਦਾ ਸਾਡੇ ਪਾਪਾ ਦਾ ਨਾਂ 'ਤੇ ਗੇਟ ਬਣਾਉਣਾ ਸਾਨੂੰ। ਹੁਣ ਗੇਟ ਜੋਗੇ ਪੈਸੇ ਸਰ ਹੁਣ ਤਾਂ ਗੇਟ ਬਣਾ ਦਈਏ, ਕਹਿੰਦੇ ਤੁਸੀਂ ਆਪ ਬਣਾਓ। ਆਪ ਕਿੱਥੋਂ ਬਣਾ ਦਿਆਂਗੇ? ਸਰਕਾਰਾਂ ਹੀ ਕਰਨਾ ਇਹ ਕੰਮ ਤਾਂ ਫੇਰ ਹੀ ਹੁੰਦਾ ਇਹ, ਫਰਜ਼ ਬਣਦਾ ਇਹ ਵੀ ਸਰਕਾਰ ਆਵੇ ਅੱਗੇ, ਸਹਿਯੋਗ ਦੇਵੇ ਅਤੇ ਫੇਰ ਹੀ ਅਗਾਂਹ ਹੁੰਦਾ ਜੀ।
ਸਰਕਾਰ ਦਾ ਫਰਜ਼ ਹੈ।
ਇਹ ਇਕੱਲੇ ਦਾ ਤਾਂ ਹੁੰਦਾ ਨਹੀਂ। ਹੁਣ ਮੈਂ ਆਹ 15 ਸਾਲ ਤੋਂ ਮੈਂ ਆਹ ਜਿਹੜਾ ਨਾਂ ਐਤਕੀ ਹੋਇਆ ਇਹ, ਮੈਂ ਅਕਾਲੀ ਸਰਕਾਰ ਵੇਲੇ ਵੀ, ਕਾਂਗਰਸ ਵੇਲੇ ਵੀ, ਐਡਾ ਕਿੱਡਾ ਕੁ ਕੰਮ ਇਹ ਵੀ ਇਹ ਨਾ ਹੀ ਕਰਨਾ ਹੈਗਾ। ਸਾਰਿਆਂ ਦੀ ਲਿਸਟ ਕੱਢ ਕੇ ਸੋਲਜਰ ਬੋਰਡ ਗੇੜੇ ਮੈਂ ਮਾਰੇ, ਸੈਨਿਕ ਭਲਾਈ ਦਫ਼ਤਰ ਫਰੀਦਕੋਟ ਉੱਥੇ ਗੇੜੇ ਮਾਰੇ, DC ਦਫ਼ਤਰ ਮੈਂ ਮਾਰੇ, SSP ਦੇ ਕੋਲੇ ਮੈਂ ਗਿਆ, ਉੱਥੇ DPI ਦਫ਼ਤਰ ਆ ਗਏ। ਫਿਰ ਬਸ ਇਉਂ ਉੱਥੇ ਮਿੱਤਰ ਪਿਆਰਿਆਂ ਨੇ ਫੋਨ ਫਾਨ ਲੈ ਕੇ ਮਸਾਂ ਮੈਂ ਜੀ ਇਹ ਕੰਮ ਸਿਰੇ ਚੜ੍ਹਾਇਆ।
ਹੁਣ ਇਸ ਸਰਕਾਰ ਸੁਣੇਗੀ ਤੁਹਾਡੀ?
ਹਾਂਜੀ ਹਾਂ, ਇਹ ਸਰਕਾਰ 'ਚ ਸੁਣਿਆ ਗਿਆ, ਸਾਡਾ ਨਾਂ ਹੋ ਗਿਆ, ਸਾਡੇ ਪਾਪਾ ਦਾ ਨਾਂ ਰਹਿੰਦੀ ਦੁਨੀਆ ਤੀਕਰ ਯਾਦ ਰੱਖਣਗੇ ਸਕੂਲ ਦਾ ਨਾਮ।
ਅੱਛਾ, ਪਤਾ ਲੱਗਿਆ ਹੁਣ ਕੁਛ ਵੀ ਕਦੋਂ ਕੁ ਰੱਖਣਾ, ਕਦੋਂ ਕੁ ਚੇਂਜ ਕਰਨਾ ਇਹਨਾਂ ਨੇ? ਜਿਸ ਤਰ੍ਹਾਂ ਲਿਸਟ ਜ਼ਰੂਰ ਜਾਰੀ ਹੋ ਗਈ ਹੈ।
ਇਹ ਸਰ ਜੀ ਹਜੇ ਕੋਈ ਜਿੰਨਾ ਚਿਰ ਲੱਗਦਾ ਨਹੀਂ ਨਾ ਨਾਂ, ਉਹ ਉਹਨਾਂ ਚਿਰ ਨਹੀਂ ਪਤਾ ਲੱਗਦਾ ਵੀ ਕਦੋਂ ਹੋਊਗਾ। ਹਾਂ, ਫਾਈਲਾਂ ਪਈਆਂ ਰਹਿੰਦੀਆਂ ਦਫ਼ਤਰਾਂ ਦੇ ਵਿੱਚ, ਕੋਈ ਬਾਹਲੀ ਐਡੀ ਗੱਲ ਨਹੀਂ ਹੁੰਦੀ। ਇਹ ਨਾਂ ਦਾ ਕੀ, ਸੋਲਜਰ ਬੋਰਡ ਦਫ਼ਤਰੋਂ 'ਚੋਂ ਸਾਰੀ ਲਿਸਟ ਲੈ ਲਓ ਜਿੰਨੇ ਸ਼ਹੀਦ ਹੋਏ ਆ। ਇਹਦਾ ਕੀ ਹੈ, DPI ਤੋਂ ਮਾਰਕ ਕਰਾ ਕੇ ਨਾਲ ਦੀ ਨਾਲ ਸ਼ੁਰੂ ਕਰ ਦਿਓ।
ਅੱਛਾ, ਹੋਰ ਕੁਝ ਗੱਲ ਜਿਹੜੀ ਤੁਹਾਨੂੰ ਪਤਾ ਲੱਗੀ ਹੋਈ ਪਿਤਾ ਬਾਰੇ, ਆਪਣੇ ਬਾਰੇ ਸਾਂਝੀ ਕਰਨਾ ਚਾਹੁੰਦੇ ਹੋ ਤੁਸੀਂ?
ਇਹਨਾਂ ਨੇ ਬਹੁਤ ਯਾਨੀ ਕਿ ਖੇਤੀਬਾੜੀ 'ਚ ਵੀ ਮਾਹਰ ਸੀਗੇ, ਖੇਤੀਬਾੜੀ ਦਾ ਵੀ ਕੰਮ ਇਹਨਾਂ ਨੇ ਬਹੁਤ ਚੱਕਿਆ ਸੀ। ਸਾਡਾ ਘਰ ਜਿਹੜਾ ਸੀਗਾ ਇਹਨਾਂ ਨੇ ਆਪਦੇ ਮੋਢਿਆਂ 'ਤੇ ਪਾਇਆ ਸੀ। ਇਹਨਾਂ ਨੇ ਸਾਰੀ ਮਿਹਨਤ ਕਰਕੇ ਪਹਿਲਾਂ ਘਰ ਪੂਰਾ ਬਣਾਇਆ ਸੀ। ਸਾਡਾ ਪਿਛਲਾ ਘਰ ਪੁਰਾਣਾ ਸੀਗਾ, ਫਿਰ ਹੌਲੀ ਹੌਲੀ ਬਸ ਖੇਤੀ 'ਚ ਬਾਹਲੇ ਮਾਹਰ ਸੀਗੇ। ਖੇਤੀ ਕਰਦੇ ਨਾਲ ਜਦੋਂ ਛੁੱਟੀ ਆਉਂਦੇ ਸੀਗੇ ਬੱਚਿਆਂ ਨੂੰ ਖਿਡਾਉਂਦੇ, ਇੱਥੇ ਦੱਸਦੇ ਸੀ ਜਿਹੜੇ ਇਹਨਾਂ ਦੇ ਬੱਚੇ ਸੀਗੇ ਦੂਜੇ ਸਾਥੀ ਇਹਨਾਂ ਦੇ, ਉਹ ਕਹਿੰਦੇ ਸੀ ਵੀ ਆਣ ਕੇ ਇੱਥੇ ਕਬੱਡੀ ਖਿਡਾਉਂਦਾ, ਇਹਨਾਂ ਨੂੰ ਰੇਸਾਂ ਲਵਾਉਂਦਾ, ਉਹਨਾਂ ਨੂੰ ਉਹ ਬਾਜੇਖਾਨੇ ਤੱਕ ਭਜਾ ਕੇ ਲਿਜਾਂਦਾ ਜਵਾਕਾਂ ਨੂੰ, ਆਪ ਨਾਲ ਪ੍ਰੈਕਟਿਸ ਕਰਦੇ ਅਤੇ ਇਉਂ ਕਰਕੇ ਸਾਰਾ ਹੀ ਬਹੁਤ ਮਿਹਨਤ ਕਰਦੇ ਸੀ।
ਅੱਛਾ, ਤੁਹਾਡੇ ਮਾਤਾ ਜੀ ਨੇ ਦੱਸਿਆ ਜਦੋਂ ਪਤਾ ਲੱਗਿਆ ਵੀ ਸ਼ਹੀਦ ਹੋ ਗਏ ਨੇ, ਉਦੋਂ ਵਕਤ ਕਿਹੋ ਜਿਹਾ ਸੀਗਾ?
ਉਹ ਤਾਂ ਵਕਤ ਸਰ ਜੀ ਬਹੁਤ ਦੁੱਖਾਂ ਵਾਲਾ ਸੀ, ਬਾਹਲਾ ਦੁੱਖ ਵਾਲਾ ਸੀ। ਸਾਡੀ ਮੰਮਾ ਦੀ ਉਮਰ ਹੀ ਛੋਟੀ ਸੀਗੀ ਉਦੋਂ, ਇਹਨਾਂ ਦੀ ਵੀ ਛੋਟੀ ਹੋਈ ਸੀ ਬਸ। ਮੈਂ ਉਦੋਂ ਸਾਰਾ 2.5 ਕੁ ਮਹੀਨੇ ਦਾ ਸੀ।
ਤੁਹਾਡੇ ਮੰਮਾ ਨੇ ਵੀ ਬੜੀ ਸੰਘਰਸ਼ ਕੀਤਾ, ਕਿਉਂਕਿ ਛੋਟੀ ਉਮਰ 'ਚ ਪਤੀ ਦਾ ਸਾਇਆ ਉੱਠ ਜਾਣਾ, ਫਿਰ ਐਡੀ ਵੱਡੀ ਜ਼ਿੰਦਗੀ ਜਿਹੜੀ ਪਈ ਹੈ ਪਿੱਛੇ।
ਬਹੁਤ ਸੰਘਰਸ਼ ਕੀਤਾ ਜੀ, ਬਹੁਤ। ਸਾਡੀ ਮਾਤਾ ਨੇ ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ, ਉਸੇ ਇੱਕੋ ਕਮਰੇ 'ਚ ਹੀ ਰਹੇ ਬਸ, ਇਹੀ ਪੁੱਛਦੇ ਹਾਂ। ਉਹ ਸਾਰੀ ਬਹੁਤ ਔਖਾ ਸੀ ਟਾਈਮ ਜੀ ਉਹ ਤਾਂ। ਕਿਸੇ ਜਾਣ ਜੋਗੇ ਸੀਗੇ, ਇੱਕ ਜ਼ਮੀਨ ਮਿਲਣੀ ਸੀ, ਜਿਹਨੇ ਜ਼ਮੀਨ ਦਿੱਤੀਆਂ ਸੀਗੀਆਂ ਸਰਕਾਰਾਂ ਨੇ, ਜ਼ਮੀਨਾਂ ਦਿੱਤੀਆਂ ਸਾਨੂੰ, ਉਹਦੇ 35-36 ਸਾਲ ਸਾਡੀ ਮਾਤਾ ਕੇਸ ਹੀ ਲੜਦੀ ਰਹੀ ਜੀ।
ਅੱਛਾ।
ਫਿਰ ਕਿਤੇ ਉਹ ਜਾ ਸਾਡੇ ਨਾਲ ਮਿਲੀ ਸਾਨੂੰ, ਉਹ ਵੀ ਅਸੀਂ ਬੜੀ ਮੁਸ਼ਕਲ ਨਾਲ ਕਬਜ਼ਾ ਕੁਬਜ਼ਾ ਲਿਆ।
ਅੱਛਾ, ਹੁਣ ਸੋਚਦੇ ਹੋ ਕਦੇ ਜੇ ਤੁਹਾਡੇ ਫਾਦਰ ਹੁੰਦੇ ਤਾਂ ਵਕਤ ਕਿਹੋ ਜਿਹਾ ਹੋਣਾ ਸੀ?
ਹੁਣ ਮੇਰੇ ਫਾਦਰ ਸਾਹਿਬ ਹੁੰਦੇ ਤਾਂ ਪਹਿਲੀ ਗੱਲ ਤਾਂ ਚਾਅ ਹੀ ਨਹੀਂ ਚੱਕਿਆ ਜਾਣਾ ਸੀਗਾ ਵੀ ਸਾਡੇ ਪੁੱਤਾਂ ਨੇ ਕਿੱਥੋਂ ਤੱਕ ਮਿਹਨਤ ਕੀਤੀ ਹੈ ਅਤੇ ਕਿੱਥੋਂ ਤੱਕ ਪਹੁੰਚੇ ਹੈ, ਨਾਂ ਕਮਾਇਆ ਹੈਗਾ, ਪਿੰਡ 'ਚ ਨਾਂ ਕਮਾਇਆ, ਇਲਾਕੇ 'ਚ ਨਾਂ ਕਮਾਇਆ, ਆਸੇ ਪਾਸੇ ਪਿੰਡਾਂ ਦੇ ਵਿੱਚ ਜਿਹੜਾ ਨਾਂ ਚੱਲਦਾ ਵੀ ਹੈਗੇ ਆ ਬੰਦੇ।
ਕੁਛ ਕਹਿਣਾ ਚਾਹੋਗੇ ਆਪਣੇ ਪਿਤਾ ਬਾਰੇ?
ਪਾਪਾ ਬਾਰੇ ਤਾਂ ਸਾਰੀ ਉਮਰ ਹੀ ਕਹੀ ਜਾਊਂਗਾ ਜਿੰਨੇ ਇੱਕ ਦੁਨੀਆ ਦੇ। ਪਾਪਾ ਨਹੀਂ ਮਿਲਦੇ।
ਬਿਲਕੁਲ, ਇਹ ਸਾਡੇ ਨਾਲ ਰੁਪਿੰਦਰ ਜੀ ਮੌਜੂਦ ਨੇ, ਨਾਲ ਉਹਨਾਂ ਦੇ ਵਾਈਫ ਬੈਠੇ ਹੋਏ ਨੇ ਦੂਜੇ ਪਾਸੇ। ਤਾਂ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਾਫੀ ਸੰਘਰਸ਼ ਕੀਤਾ ਅਤੇ ਇਸ ਵਕਤ ਕਾਫੀ ਸਾਲਾਂ ਤੋਂ ਬਾਅਦ 65 ਤੋਂ ਬਾਅਦ 2025 ਆ ਗਈ ਹੈ ਅਤੇ ਹੁਣ ਇਹਨਾਂ ਦੀ ਜਿਹੜੀ ਬੇਨਤੀ ਹੈਗੀ ਹੈ ਉਹ ਸੁਣੀ ਗਈ ਹੈ। ਕਹਿੰਦੇ ਨੇ ਕਿ ਪਿਛਲੀ ਸਰਕਾਰਾਂ ਕੋਈ ਵੀ ਰਹੀਆਂ ਨੇ, ਚਾਹੇ ਅਕਾਲੀ ਦਲ ਰਿਹਾ, ਚਾਹੇ ਕਾਂਗਰਸ ਰਹੀ ਹੈ, ਉਹਨਾਂ ਨੇ ਵੀ ਨਹੀਂ ਸੁਣੀ, ਪਰ ਹੁਣ ਸਰਕਾਰ ਆਈ ਹੈ ਤਾਂ ਇਸ ਸਰਕਾਰ ਵਿੱਚ ਲਿਸਟ ਜਿਹੜੀ ਜਾਰੀ ਹੋਈ ਹੈ, ਉਸ ਅਨੁਸਾਰ ਇਹਨਾਂ ਦੀ ਵੱਡੀ ਮੰਗ ਜਿਹੜੀ ਪੂਰੀ ਹੋਈ ਹੈ ਕਿ ਸਕੂਲ ਦਾ ਨਾਮ ਜਿਹੜਾ ਹੈ ਉਹ ਇਹਨਾਂ ਦੇ ਪਿਤਾ ਜੀ ਦੇ ਨਾਮ ਤੇ, ਮੇਜਰ ਸਿੰਘ ਜੀ ਦੇ ਨਾਂ ਤੇ ਰੱਖਿਆ ਜਾਵੇ, ਜਿਸ ਦੇ ਨਾਲ ਉਹਨਾਂ ਦਾ ਨਾਮ ਜਿਹੜਾ ਹੈ ਰਹਿੰਦੀ ਦੁਨੀਆ ਤੱਕ ਕਾਇਮ ਜਿਹੜਾ ਹੈਗਾ ਰਹੇਗਾ। ਫਿਲਹਾਲ ਵੇਖਦੇ ਹਾਂ ਕਿ ਜ਼ਮੀਨੀ ਤੌਰ ਤੇ ਇਹ ਨਾਂ ਕਦੋਂ ਉੱਥੇ ਪ੍ਰਕਾਸ਼ਿਆ ਜਾਂਦਾ ਹੈ। ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।